ਆਜ਼ਾਦੀ ਦਾ ਢੰਡੋਰਾ ਪਿੱਟਿਆ ਜਾਂਦਾ, ਉਹ ਆਜ਼ਾਦੀ ਨਹੀਂ ਮਿਲੀ। ਆਜ਼ਾਦੀ ਦਾ ਢੰਡੋਰਾ ਪਿੱਟਿਆ ਜਾਂਦਾ, ਉਹ ਆਜ਼ਾਦੀ ਨਹੀਂ ਮਿਲੀ। ਤੇ ਅਸੀਂ ਲੰਬੇ ਸਮੇਂ ਤੋਂ ਅੰਦੋਲਨ ਲੜ ਰਹੇ ਹਾਂ। ਅੰਦੋਲਨ ਦੀਆਂ ਮੰਗਾਂ ਜਿਹੜੀਆਂ ਸਰਕਾਰ ਨਹੀਂ ਮੰਨ ਰਹੀ, ਜਿੰਨੀਆਂ ਵੀ ਮੰਗਾਂ ਹੈਗੀਆਂ, ਉਹਨਾਂ ਮੰਗਾਂ ਨੂੰ ਮਨਾਉਣ ਵਾਸਤੇ ਆਪਣਾ ਇੱਕ ਜਿਹੜਾ ਸ਼ਕਤੀ ਪ੍ਰਦਰਸ਼ਨ ਕਰਕੇ ਵੀ ਸਰਕਾਰ ਨੂੰ ਆਜ਼ਾਦੀ ਵਾਲੇ ਦਿਨ ਦਿਖਾ ਰਹੇ ਹਾਂ। ਤੇ ਇਹਦੇ ਕਰਕੇ ਜਿਹੜਾ ਟਰੈਕਟਰ ਮਾਰਚ ਜਿਹੜਾ ਪਿੰਡਾਂ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਕਰ ਰਹੇ ਹਾਂ ਕਿ ਜਿਹੜੀਆਂ ਮੋਰਚੇ ਦੀਆਂ ਮੰਗਾਂ ਵਾ, ਉਹ ਮੰਨੀਆਂ ਜਾਣ।
ਸਰ, ਆਹ ਜਿਹੜਾ ਕਾਲੇ ਕਾਨੂੰਨਾਂ ਦੀਆਂ ਕਾਪੀਆਂ ਜਿਹੜੀਆਂ ਸਾੜੀਆਂ ਗਈਆਂ, ਕਿਸ ਰੋਸ ਵਜੋਂ ਸਾੜੀਆਂ ਗਈਆਂ?
ਹਾਂ, ਇਹ ਵੇਖੋ ਤੁਸੀਂ, ਅੱਜ ਜਿਹੜੀਆਂ ਅਸੀਂ ਕਾਲੇ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ ਵਾ, ਇਹ ਇਸ ਕਰਕੇ ਕਾਪੀਆਂ ਸਾੜੀਆਂ ਗਈਆਂ ਕਿ ਭਾਰਤ ਸਰਕਾਰ ਨੇ ਨਵੇਂ ਜਿਹੜੇ ਆ ਕਾਨੂੰਨ ਆ, IPC ਨੂੰ ਭੰਗ ਕਰਕੇ BNS ਨਵਾਂ ਜਿਹੜਾ ਕਾਨੂੰਨ ਬਣਾ ਲਿਆ, CrPC ਕਾਨੂੰਨ ਨੂੰ ਭੰਗ ਕਰਕੇ ਨਵਾਂ ਬਣਾ ਲਿਆ। ਇਹ ਜਿਹੜੇ ਇਸ ਤਰੀਕੇ ਦੇ ਨਾਲ ਜਿਹੜੇ ਕਾਨੂੰਨ ਬਣਾਏ ਆ, ਉਹ ਕਾਨੂੰਨ ਦੇਸ਼ ਦੇ ਲੋਕਾਂ ਵਾਸਤੇ ਬਹੁਤ ਜ਼ਿਆਦਾ ਖਤਰਨਾਕ ਆ। ਇਸ ਕਰਕੇ ਇਹਨਾਂ ਕਾਨੂੰਨਾਂ ਦੀਆਂ ਅਸੀਂ ਜਿਹੜੀਆਂ ਕਾਪੀਆਂ ਸਾੜ ਕੇ ਤੇ ਟਰੈਕਟਰ ਮਾਰਚ ਜਿਹੜਾ ਉਹ ਸ਼ੁਰੂ ਕੀਤਾ।
ਧੰਨਵਾਦ ਜੀ। ਹਾਂਜੀ ਸਰ, ਅੱਜ ਆ ਜਿਹੜਾ ਪ੍ਰੋਗਰਾਮ ਕੀ ਰੱਖਿਆ ਜੇ ਤੁਸੀਂ?
ਅੱਜ ਸਾਡੇ ਪੰਜਾਬ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਸਾਡੀ ਯੂਨੀਅਨ ਦਾ ਅੱਜ ਇਹ ਫੈਸਲਾ ਹੋਇਆ ਕਿ ਜੋ ਤਿੰਨ ਕਾਲੇ ਕਾਨੂੰਨ ਉਹਨਾਂ ਨੇ ਪਾਸ ਕੀਤੇ ਆ, ਉਹਨਾਂ ਦੇ ਬਿੱਲਾਂ ਦੀਆਂ ਕਾਪੀਆਂ ਅਸੀਂ ਸਾੜਨ ਜਾਣਾ, ਨਾਲ ਟਰੈਕਟਰ ਮਾਰਚ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਸਵਾਲ ਹੋਰ ਆ ਵੀ ਤੁਹਾਨੂੰ ਜ਼ਮੀਨ ਲੈ ਕੇ ਦਿੱਤੀ ਬਾਬਾ ਬੰਦਾ ਸਿੰਘ ਬਹਾਦਰ ਨੇ, ਤੁਹਾਡੇ ਇੱਕ ਵੀ ਟਰੈਕਟਰ ਦੇ ਉੱਤੇ ਕੇਸਰੀ ਨਿਸ਼ਾਨ ਸਾਹਿਬ ਨਹੀਂ ਹੈਗਾ, ਇਹਦਾ ਕਾਰਨ?
ਇਹ ਜੋ ਅੱਜ ਸਾਡਾ ਜਥੇਬੰਦਕ ਢਾਂਚਾ ਨਾ ਯੂਨੀਅਨ ਦਾ, ਅਸੀਂ ਉਹਨਾਂ ਦੇ ਝੰਡੇ ਲਾ ਕੇ ਚੱਲੇ ਆਂ। ਜਦੋਂ ਸਾਡਾ ਕੋਈ ਸਾਂਝਾ ਖਾਲਸੇ ਦਾ ਪ੍ਰੋਗਰਾਮ ਹੋਊਗਾ, ਉਹਦੇ ਵਿੱਚ ਅਸੀਂ ਕੇਸਰੀ ਨਿਸ਼ਾਨ ਸਾਹਿਬ ਲਾ ਕੇ ਬਿਲਕੁਲ ਜੀ, ਬਿਲਕੁਲ।
ਠੀਕ ਹੈ, ਧੰਨਵਾਦ ਜੀ।